ਹਾਂਜੀ ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਅੱਜ ਦੇ ਵਲੌਗ ਤੁਹਾਡਾ ਸਵਾਗਤ ਆ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਵਲੌਗ ਰੇਹ ਪਾਉਣ ਦਾ। ਦੂਜਾ ਰੇਹ ਪਾਉਣਾ ਵੀਰੇ, ਆਪਾਂ ਨਾਲ ਪਾਵਾਂਗੇ ਜ਼ਿੰਕ ਅਤੇ ਨਾਲ ਪਾਵਾਂਗੇ ਆਪਾਂ ਪੇਡਾ ਵਧਾਉਣ ਵਾਲੀ ਦਵਾਈ, ਜਿਵੇਂ ਕਿ 0.33% ਆ। ਅਤੇ ਆਪਾਂ ਅੱਜ ਲੱਗੇ ਹਾਂ ਪਾਉਣ, ਆਪਣੇ ਬੰਦੇ ਵੀ ਪਹੁੰਚ ਚੁੱਕੇ ਨੇ ਅਤੇ ਸਾਰੀ ਆਪਣੇ 10-11 ਬੰਦੇ ਪਹੁੰਚ ਜਾਣਗੇ। ਅਤੇ ਇੱਧਰੋਂ ਲਾਗੇ ਰਲਾਉਣ ਅਤੇ ਆਪਾਂ ਸਾਰਾ ਮਿਕਸ ਕਰਕੇ, ਸਾਰਾ ਮਿਕਸਚਰ ਬਣਾ ਕੇ ਆਪਾਂ ਫੇਰ ਖੇਤ 'ਚ ਪਾਵਾਂਗੇ ਬੂਟਾ ਵਧਾਈ ਵਾਲੀ ਅਤੇ ਜ਼ਿੰਕ ਵਾਲੀ। ਅਤੇ ਜੋਰਾਂ ਸ਼ੋਰਾਂ ਨਾਲ ਕੰਮ ਚੱਲਦਾ ਹੋਇਆ ਅਤੇ ਤੁਸੀਂ ਵੀ ਵੀਡੀਓ ਨਾਲ ਬਣੇ ਰਹੋ।
ਚਾਹ ਪੱਤੀ ਕਹਿੰਦੇ ਨੇ ਜੀ।
ਅਤੇ ਇੱਧਰੋਂ ਚੱਲੀ ਫੌਜ, ਫੌਜ ਬਟਾਂ 'ਤੇ ਹੋ ਗਈ, ਫੌਜ ਜਾਂਦੀ ਆ ਬਟਾਂ ਪਰ। ਅਤੇ ਕਿਸਾਨ ਭਰਾਵੋ, ਆਪਣੀ ਜਾਂਦੀ ਆ ਫੌਜ ਬਟਾਂ ਪਰ ਮੇਲ ਦੀ। ਅਤੇ ਝੋਲੀਆਂ ਜਿਵੇਂ ਫੌਜੀ ਜਾਂਦੇ ਹੁੰਦੇ ਆ ਗੰਨਾਂ ਚੱਕੀ, ਉਵੇਂ ਆਪਣੇ ਝੋਲੀਆਂ ਚੱਕੀ ਜਾਂਦੇ ਚੋਬਰ। ਅਤੇ ਹੁਣ ਆਪਾਂ ਲੱਗਿਆ ਵੀਰੇ 23-24 ਥੈਲੇ ਆਪਣੇ ਲੱਦਣ। 21 ਕਿੱਲਿਆਂ 'ਚ ਆਪਾਂ ਪਾਵਾਂਗੇ, 20 ਤੋਂ 21 ਕਿੱਲਿਆਂ 'ਚ 24 ਥੈਲੇ। ਅਤੇ ਨਾਲ ਆਪਾਂ ਪਾਵਾਂਗੇ ਵੀਰੇ Sunshine power house of nutrients, ਅਤੇ ਇਹ ਵੀਰੇ ਬੂਟਾ ਵਧਾਉਣ ਵਾਲੀ ਆ। ਅਤੇ ਨਾਲ ਆਪਾਂ ਪਾਵਾਂਗੇ ਵੀਰੇ ਜ਼ਿੰਕ 0.33%। ਅਤੇ ਬਾਕੀ ਇਹ ਵੀਰੇ ਪਾਈ। ਅਤੇ ਕਿਸਾਨ ਭਰਾਵੋ, ਹੁਣ ਆਪਾਂ ਚੱਲਦੇ ਹਾਂ ਖੇਤ ਅਤੇ ਤੁਹਾਨੂੰ ਸਾਰਾ ਰਲਾਉਂਦਿਆਂ ਦੀ ਸਾਰਾ ਕੁਝ ਦਿਖਾਉਂਦੇ ਹਾਂ। ਇੱਧਰ ਸਾਡਾ ਗੋਬਿੰਦੇ ਹੋਣੀ ਬੈਠਿਆ ਥੈਲਿਆਂ ਪਰ, ਇਹ ਕਹਿੰਦੇ ਕਿਤੇ ਗੌਰ ਰੱਖ ਰਹੇ ਸੀਗੇ ਕਿਤੇ ਆਪਣੇ ਥੈਲੇ ਨਾ ਗਿਰ ਜਾਣ। ਇੱਧਰੋਂ ਸਾਡੀ ਮਿਲਟਰੀ ਫੌਜ ਵੀ ਪਹੁੰਚ ਚੁੱਕੀ ਆ, ਜੋ ਕਿ ਤਕਰੀਬਨ 6 ਬੰਦੇ ਆ ਗਏ ਅਤੇ 4 ਬੰਦੇ ਮਗਰ ਪਏ ਨੇ। ਅਤੇ ਲਓ ਜੀ, ਆਪਾਂ ਲੱਗਿਆ ਥੈਲੇ ਤਾਰਨ, ਟਰਾਲੀ 'ਚੋਂ ਲੱਗਿਆ ਥੈਲੇ ਤਾਰਨ, ਅਤੇ ਆਪਣੇ 8-10 ਬੰਦਿਆਂ ਦੀ ਟੀਮ ਵੀ ਆਪਣਾ ਤਿਆਰ ਬਰ ਤਿਆਰ ਆ। ਅਤੇ ਲਾਗੇ ਰਲਾਉਣ ਜੀ ਵਿੱਚ ਜ਼ਿੰਕ ਅਤੇ ਵਿੱਚ ਬੂਟਾ ਵਧਾਉਣ ਵਾਲੀ ਦਵਾਈ। ਅਤੇ ਚੋਬਰ ਨੇ ਸਾਰੇ ਬਾਬੇ ਨੇ, ਕਹਿੰਦੇ ਬਾਬੇ ਭੰਗੜਾ ਪਾਉਂਦੇ ਫਿਰਦੇ ਖੇਤਾਂ 'ਚ ਅਤੇ ਨਜ਼ਾਰਾ ਬੰਨਿਆ ਪਿਆ। ਅਤੇ ਆਲੇ ਦੁਆਲੇ ਵੀ ਦੇਖਦੇ ਆ ਲੋਕੀ ਵੀ ਇਹ ਕੀ ਕਰਦੇ, ਚੋਬਰ ਇਕੱਠੀ ਚੱਕੀ ਜਾਂਦੇ ਕਿੱਲੇ। ਅਤੇ ਵੀਰੇ ਇਕੱਠੇ ਰੇਹ ਪਾਉਣ ਨਾਲ ਇੱਕ ਤਾਂ ਐਂ ਹੋ ਜਾਂਦਾ, ਜੇ ਆਪਾਂ 2-3 ਬੰਦਿਆਂ ਤੋਂ ਪਾਉਂਦੇ ਹਾਂ, ਉਹ ਇੱਕ ਤਾਂ ਦਿਨ ਕਈ ਲੱਗ ਜਾਂਦੇ ਆਪਾਂ ਨੂੰ, ਹਫ਼ਤਾ ਤਕਰੀਬਨ ਹਫ਼ਤਾ ਲੱਗ ਜਾਂਦਾ। ਜੇ ਆਪਾਂ 10 ਕੁ ਬੰਦਿਆਂ ਤੋਂ ਪਵਾਉਂਦੇ, ਨਾਲੇ ਤਾਂ ਆਪਣੀ ਫਾਂਟ ਇਕੱਠੀ ਚੱਕੀ ਜਾਂਦੀ ਹੈ, ਨਾਲੇ ਆਪਣੀ ਜੀਰੀ ਇਕੱਠੀ ਤੁਰਦੀ ਹੈ ਵੀਰੇ, ਨਾਲੇ ਆਪਣਾ ਕੰਮ ਛੇਤੀ ਨਿਬੜ ਜਾਂਦਾ, ਟਾਈਮ ਦੀ ਬੱਚਤ, ਸਾਰਾ ਕੁਝ ਬੱਚਤ। ਮੈਂ ਤਾਂ ਸਾਰਿਆਂ ਨੂੰ ਇਹੀ ਸੁਜੈਸਟ ਕਰਨਾ ਚਾਹੁੰਦਾ ਵੀ ਆਪਾਂ ਠੇਕੇ ਪਰੇ ਪਵਾ ਲਿਆ ਕਰੀਏ, ਕਿਉਂਕਿ ਹੁਣ ਆਪ ਘੁਲਣ ਨਾਲੋਂ, ਕਿਉਂਕਿ ਗਾਰੇ 'ਚ ਤੁਰਨਾ ਵੀ ਬਹੁਤ ਔਖਾ, ਜਦੋਂ 8-10 ਬੰਦੇ ਹੋਣ ਨਾਲ ਦਿਆਂ ਦਾ ਸਾਥ ਹੀ ਬਹੁਤ ਹੁੰਦਾ। ਇਹ ਆਪਾਂ ਪਾਈ ਆ ਵੀਰੇ ਜ਼ਿੰਕ, ਅਤੇ ਇਹ ਆਪਣਾ ਆ ਗਈ ਬੂਟਾ ਵਧਾਉਣ ਵਾਲੀ ਦਵਾਈ, ਅਤੇ A to Z ਆਹ ਆ ਗਈ ਆਪਣੀ ਜ਼ਿੰਕ। ਅਤੇ ਇੱਧਰੋਂ ਸਾਡੇ ਗੋਬਿੰਦੇ ਹੋਣੀ ਵੀ ਬਾਹਾਂ ਦੇ ਕਫ ਚਾੜ ਰਹੇ ਆ। ਇੱਧਰ ਜ਼ਿੰਕ ਪਰਮ ਆ ਗਈ ਵੀਰੇ, ਇਹ ਤੁਸੀਂ ਜਿਹੜੀ ਮਰਜ਼ੀ ਕੰਪਨੀ ਦੀ ਪਾ ਸਕਦੇ ਹੋ, ਬਹੁਤ ਕੰਪਨੀਆਂ ਆਉਂਦੀਆਂ। ਅਤੇ ਆਪਾਂ ਬੂਟਾ ਵਧਾਉਣ ਵਾਲੀ ਪਾਈ ਸੀਗੀ। ਕਿਸਾਨ ਵੀਰੋ, ਤੁਸੀਂ ਜਿਹੜੀ ਮਰਜ਼ੀ ਕੰਪਨੀ ਦੀ ਪੋਟਾਸ਼ ਪਾ ਸਕਦੇ ਹੋ, ਬਾਕੀ ਜੋ ਮਰਜ਼ੀ ਪਾਈ ਚੱਲੋ ਵੀਰੇ, ਲੋਹਾ ਪਾ ਲਓ ਜਿਹੜੀ ਚੀਜ਼ ਦੀ ਘਾਟ ਲੱਗਦੀ ਆ। ਬਾਕੀ ਆਪਾਂ ਤਾਂ ਜ਼ਿੰਕ ਰਾਹੀ ਪਾਉਂਦੇ ਹੁੰਦੇ ਹਾਂ ਬੂਟਾ ਵਧਾਉਣ ਵਾਲੀ।
ਚਾਹ ਪੱਤੀ ਕਹਿੰਦੇ ਨੇ ਜੀ।
ਦੂਏ ਰੇਹ ਦੇ ਵਿੱਚ ਆਪਣੇ ਗੁੱਲੀ ਡੰਡਾ ਹੈ ਨਹੀਂ, ਇੰਨਾ ਕਬਾੜ ਹੈ ਨਹੀਂ। ਅਤੇ ਆਪਾਂ ਲੱਗਿਆ ਬਾਬਾ ਜੀ ਪਾਉਣ ਬੂਟਾ ਵਧਾਉਣ ਵਾਲੀ ਕਾਲੀ ਜਿਹੀ ਦਵਾਈ ਆ। ਅਤੇ ਜ਼ਿੰਕ ਹੈਗੀ ਆਪਣਾ ਪਾਊਡਰ ਟਾਈਪ ਆ ਜਿਹੜਾ ਸਾਈਡ 'ਤੇ ਪਿਆ। ਪਾਊਡਰ ਦੇ ਆਪਾਂ ਵੀਰੇ 2 ਪੈਕਟ ਪਾਉਂਦੇ ਹਾਂ, ਅਤੇ ਆਪਾਂ ਇਹਦੇ ਬੂਟਾ ਵਧਾਉਣ ਵਾਲੀ ਦਾ 1 ਪੈਕਟ।
ਤੇ ਦੋ ਥੈਲਿਆਂ ਦੇ ਵਿੱਚ ਇੱਕ ਪੈਕਟ ਤੇ ਆਹ ਦੋ ਪੈਕਟ ਜ਼ਿੰਕ ਦੇ। ਤੇ ਲੋ ਵੀ ਭਰਾਵੋ, ਕੰਮ ਖਿੱਚਿਆ ਹੋਇਆ ਪੂਰਾ। ਉਧਰੋਂ ਮੌਸਮ ਨਹੀਂ ਸਾਥ ਦੇ ਰਿਹਾ, ਮੌਸਮ ਕਹਿੰਦਾ ਵੀ ਵੱਟ ਕੱਢ ਕੇ ਰੱਖਣੇ ਆ ਆਪਣੇ। ਜਿੱਦਾਂ ਆਪਾਂ ਰੇਹ ਪਾਈ ਸੀ, ਉਦੋਂ ਤਾਂ ਬੱਦਲਬਾਈ ਸੀਗੀ। ਬਾਕੀ ਚਿੱਬ ਕੱਢੇ ਪਏ ਨੇ ਜੀਰੀ 'ਚ, ਪਾਣੀ ਨਹੀਂ ਪੂਰਾ ਹੋਣ ਦਿਆ। ਇੱਧਰੋਂ ਲੱਗੀ ਵੀ ਆ ਮਿਲਟਰੀ ਫੌਜ ਸੱਤ ਅੱਠ ਝੋਲੀਆਂ ਪਾਉਣ। ਤੇ ਲੋ ਵੀ ਕਰੋ ਚੈੱਕ, ਉਹਦਾ ਲਾਣੇਦਾਰ ਉਹਨੇ ਵੀ ਖੜੇ ਨੇ ਵੱਟ ਦੇ ਉੱਪਰ। ਆਉਂਦੀ ਆ ਸਾਡੀ ਮਿਲਟਰੀ ਫੌਜ, ਦੋ ਫੌਜ ਪਰਾਂ ਕਬਾੜ ਪੱਟਣ ਜਾਂਦੀ ਆ ਬੂਟਿਆਂ। ਤੇ ਲੋ ਵੀ ਕਰੋ ਕਿਸਾਨ ਭਰਾਵੋ ਚੈੱਕ, ਇਧਰੋਂ ਲੱਗ ਰਹੀਆਂ ਨੇ ਝੋਲੀਆਂ, ਲਾਣੇਦਾਰ ਉਹਨੀ ਵੱਟ ਤੇ ਖੜੇ ਆ, ਦੱਸਦੇ ਆ ਵੀ ਗਾਈਡ ਇਹ ਆਪਣੇ ਸੂਬੇਦਾਰ ਸਾਹਿਬ ਨੇ। ਤੇ ਇਧਰੋਂ ਚੱਲੀ ਹੁਣ 10 ਵਿੱਘੇ ਕੰਨੀ ਨੂੰ ਥੱਲੇ ਵਾਲੇ ਪਾਸੇ 8-10 ਝੋਲੀਆਂ ਫੇਰ ਚੱਲੀਆਂ। ਉਹ ਉੱਥੇ ਸਾਹਮਣੇ ਪਾਵਾਂਗੇ ਕਿਸਾਨ ਭਰਾਵੋ ਸੈਲਰਾਂ ਕੋਲ। ਤੇ ਆਪਣੀ ਜੀਰੀ ਕਰੋ ਤੁਸੀਂ ਚੈੱਕ, ਮਾਰਦੀ ਆ ਛਾਲਾਂ ਠਾੜਾਂ ਮਾਰਦੀ ਆ ਜੀਰੀ। ਤੇ ਆਪਾਂ ਵੀਰੇ ਪੌਦ ਲਾਈ ਆ, ਕਈ ਵੀਰ ਪੁੱਛਦੇ ਨੇ ਪੌਦ ਕਿਹੜੀ ਲਾਈ ਆ ਵੀਰੇ। ਆਪਾਂ ਪੌਦ ਲਾਈ ਆ ਵੀਰੇ ਸੁਪਰੀਮ 110, 121, 1847 ਤੇ 001, ਤੇ ਬਾਕੀ ਵੀਰੇ ਲਾਈ ਆਪਾਂ 26। 26 ਦੇ ਤਕਰੀਬਨ ਆਪਾਂ 15 ਤੋਂ 20 ਕਿੱਲੇ ਲਾਏ ਨੇ। ਤੇ ਜੱਟੋ, ਕਿਵੇਂ ਲੱਗਾ ਤੁਹਾਨੂੰ ਅੱਜ ਦਾ ਵਲੌਗ, ਲਾਈਕ ਕਮੈਂਟ ਕਰਕੇ ਜਰੂਰ ਦੱਸ ਦਿਓ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਧੰਨਵਾਦ।